ਹਾਂਜੀ ਕਿੰਧਾ ਸਾਰੇ ਆਮਿਤ ਕਾ ਤਾਂ ਸਾਰੇ ਠੀਕ ਠਾਕ ਉਹ ਅੱਛੜੇ ਪਬਾਰੀ ਵਾਲੇ ਕੁੱਤਰ ਇੱਕ ਦਾ ਸਾਰਾ ਰਾਲ ਪੰਦਾ ਇੱਕ ਦੀ ਕਾਲੀ ਘੰਡੀ ਲਾਲ ਡੰਡਾ ਤੇ ਆਪਾਂ ਦੂਜਾ ਕੁੱਤਰ ਫੜਨ ਲੱਗੇ ਆ ਨਾਲ ਦੇ ਨਾਲ ਰੰਗ ਦੱਸੋ ਕਿਵੇਂ ਲੱਗੇ ਇਹਦਾ ਹੈਗਾ ਕਾਲਾ ਡੂਸਾ ਲਾਲ ਟੱਡ ਨਾਲ ਬੱਟ ਇਹ ਵੀ ਛੜਤੀ ਚੱਕੋ ਅਰੋਧੇ ਮਾਤਾ ਜਨਾ ਹਮਾਰਾ ਪਾ ਤੇ ਹੁਣ ਤਾਥਾ ਉਤਰ ਫੜਨ ਲੱਗੇ ਆ ਇਹਦੀ ਹੈ ਆ گلاب ਦੀ ਖੰਟੀ ਇੱਕ ਪੁਲਸ ਕਰਸ਼ਟਾ ਕੁਝ ਨਹੀਂ ਕਰਦਾ ਫਰੀਕਾ ਸੱਚ ਟਿੱਕਾ ਇਹਦੀ ਇਹ ਵੀ ਸ਼ਰਤੀ ਹੁਣ ਇੱਕ ਹੋਰ ਵਾਲੀ ਲਾਲ ਚੀਨੀ گلابی ਟੂਸਾ ਕਲਾ ਸਾਰਾ ਸਾਦਾ ਲਾ ਚਾ ਸ਼ਰਤੀ

एद हरा है खानी लाल डूसा चिटियां अखन लाल चीनी उतरी है लाल टूसा हरी टॉरी ये बापे ना हम बच्चे छदन लगे गुलाबी कलर डूसा काली डोरी काली कंडी दो ला गुलाबी टुसे काली टोरी ये भी छड़ते दो, दो दुण। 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 तो होर छ लगे हैं एक तो सारा लाल पला एक ही चल रहा गुलाबी काला टूसा ये भी छड़ती

ਸੋਰ ਕਰਤਾ ਬਾਈ ਦੀ ਤੇ ਘੜਨ ਲੱਗੇ ਪਰਪੜ ਬਸੁੰਨੀ ਲਈ ਜੰਨੇ ਆ 2.35 ਆਪਾ ਤੇ ਆ ਗਈ ਕੂਤਰਾਂ ਦੀ ਬਾਰੀ ਹੋਣੀ ਦੇਖੋ ਹੋਰ ਛੜਤੇ ਦੋ ਇਹ ਜਾਂਦੇ रत्ता दसा लाल काला डूसा ये कोरा गुलाबी कस कला